ਸਰ, ਡਰਾਈਵਿੰਗ ਲਾਇਸੈਂਸ ਬਣਾਉਣ ਲਈ ਸਰ ਇੱਕ ਟੈਸਟ ਡਰਾਈਵ ਦੀ ਅ, ਜ਼ਰੂਰਤ ਪੈਂਦੀ ਹੈ, ਜੋ ਹੁਸ਼ਿਆਰਪੁਰ ਟਰੈਕ ਬਣਿਆ ਹੋਇਆ।
ਹੂੰ
ਸਰ, ਕੁਝ ਸੁਣਨ ਚ ਆਇਆ ਕਿ ਉੱਥੇ ਐਕਸਟਰਾ ਪੇਮੈਂਟ ਲੈ ਕੇ ਟੈਸਟ ਪਾਸ ਕਰਵਾਏ ਜਾਂਦੇ ਨੇ। ਸਰ, ਕੀ ਤੁਹਾਡੇ ਧਿਆਨ ਦੇ ਵਿੱਚ ਹੈਗੀ ਚੀਜ਼?
ਨਹੀਂ, ਮੇਰੇ ਧਿਆਨ 'ਚ ਨਹੀਂ, ਨਾ ਇੱਦਾਂ ਦੀ ਕੋਈ ਗੱਲ ਹੈਗੀ ਹੈ ਜੀ। ਮੈਂ ਵੈਰੀਫਾਈ ਕਰਦਾ ਰਹਿੰਦਾ, ਸਾਡੇ ਆਰ ਟੀ ਓ ਸਾਹਿਬ ਚੈੱਕ ਕਰਦੇ ਰਹਿੰਦੇ ਟਰੈਕ, ਅਤੇ ਮੇਰੇ ਧਿਆਨ 'ਚ ਇੱਦਾਂ ਦੀ ਕੋਈ ਗੱਲ ਨਹੀਂ, ਨਾ ਕੋਈ ਚੈੱਕ ਕਰਨ 'ਤੇ ਕੋਈ ਇਹੋ ਜਿਹੀ ਗੱਲ ਪਾਈ ਗਈ ਹੈ। ਬਾਕੀ ਪੂਰੀ ਸਖਤੀ ਹੈ, ਉੱਥੇ ਰਜਿਸਟਰ ਲੱਗਿਆ ਹੋਇਆ, ਹਰੇਕ ਬੰਦਾ ਐਂਟਰ ਹੋ ਕੇ ਅੰਦਰ ਜਾਂਦਾ, ਕੈਮਰੇ ਲਗਵਾ ਦਿੱਤੇ ਗਏ, ਮੇਰੇ ਫੋਨ 'ਤੇ ਕੈਮਰੇ ਚੱਲਦੇ ਆ, ਸਾਰਾ ਉਹਨੂੰ ਪ੍ਰੋਪਰਲੀ ਮੋਨੀਟਰ ਕਰ ਰਹੇ ਸੀ ਟਰੈਕ ਨੂੰ। ਮੈਂ ਇਹਦੇ ਨਾਲ ਹੀ ਅਪੀਲ ਕਰਨੀ ਚਾਹੁੰਦਾ ਆਮ ਪਬਲਿਕ ਨੂੰ ਕਿ ਜੇ ਕੋਈ ਤੁਹਾਨੂੰ ਸ਼ਰਾਰਤੀ ਬੰਦਾ ਉੱਥੇ ਕੋਈ ਏਜੰਟ ਟਾਈਪ ਕੋਈ ਮਿਲਦਾ, ਵੈਸੇ ਤਾਂ ਉੱਥੇ ਮੈਂ ਐਂਟਰੀ ਬੰਦ ਕੀਤੀ ਹੋਈ ਹੈ ਕਿ ਨੇੜੇ ਨਹੀਂ ਜਾਂਦਾ, ਜੇ ਕੋਈ ਬਾਹਰ ਗੁੰਮਰਾਹ ਕਰਦਾ ਆਊਟ ਆਫ the ਪ੍ਰਮਿਸਿਸ ਤੁਹਾਨੂੰ ਵੀ ਮੈਨੂੰ ਪੈਸੇ ਦਿਓ ਜਾਂ ਇੰਨੇ ਫੀਸ ਵੱਧ ਜਿਹੜੀ ਸਰਕਾਰੀ ਫੀਸ ਤੋਂ, ਉਹ ਮੇਰੇ ਤੁਰੰਤ ਧਿਆਨ 'ਚ ਲਿਆਓ। ਗੁੰਮਰਾਹ ਹੋਣ ਦੀ ਲੋੜ ਨਹੀਂ, ਜਿਹੜੀ ਸਰਕਾਰੀ ਫੀਸ ਆ ਸਿਰਫ ਉਹੀ ਭਰਨੀ ਹੈ, ਉਹ ਵੀ ਔਨਲਾਈਨ ਪੇਮੈਂਟ ਹੁੰਦੀ ਹੈ। ਉਹ ਜੀ ਉਹ ਕਈ ਵਾਰੀ ਆਪਾਂ ਨਹੀਂ ਘਰੇ ਭਰ ਸਕਦੇ, ਆਪਾਂ ਸਾਈਬਰ ਕੈਫੇ ਵਾਲੇ ਕੋਲ ਚਲੇ ਜਾਂਦੇ, ਉੱਥੇ ਕੋਈ ਸ਼ਰਾਰਤੀ ਬੰਦਾ ਤੁਹਾਨੂੰ ਮਿਲ ਜਾਂਦਾ, ਮੈਂ ਤੁਹਾਡਾ ਕੰਮ ਜਲਦੀ ਕਰਵਾ ਦਿੰਦਾ। ਮੇਰੀ ਅਪੀਲ ਹੈ ਵੀ ਉਹਨਾਂ ਤੋਂ ਸੁਚੇਤ ਰਹੋ, ਸਿੱਧਾ ਮੇਰੇ ਕੋਲ ਦਫ਼ਤਰ ਆਓ।